ਤਰਨਤਾਰਨ ਦੇ ਮਹੱਲਾ ਜਸਵੰਤ ਸਿੰਘ ਦੀ ਗਲੀ ਸ਼ਰਮਾ ਵਾਲੀ ਵਿੱਚ ਦਰਮਿਆਨੀ ਰਾਤ ਨੂੰ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ, ਜਦ ਗੁੰਡਾਗਰਦੀ ਕਰਦਿਆਂ ਕੁਝ ਵਿਅਕਤੀਆਂ ਨੇ ਇੱਕ ਘਰ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਰੋੜਿਆਂ ਨਾਲ ਹਮਲਾ ਕਰਕੇ ਇੱਕ ਨੌਜਵਾਨ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ। ਗੁੰਡਾਗਰਦੀ ਦਾ ਇਹ ਨਾਚ ਜਿੰਨਾ ਚਿਰ ਵੀ ਗਲੀ ਵਿੱਚ ਚੱਲਦਾ ਰਿਹਾ, ਉਨੀ ਦੇਰ ਆਸ-ਪਾਸ ਦੇ ਰਹਿੰਦੇ ਘਰਾਂ ਦੇ ਲੋਕਾਂ ਦੇ ਸਾਹ ਸੁੱਕੇ ਰਹਿ ਗਏ। ਇਸ ਗੁੰਡਾਗਰਦੀ ਦੇ ਨਾਚ ਦਾ ਇਹ ਕ੍ਰੈਡਿਟ ਜਾਂਦਾ ਹੈ ਤਾਂ ਸਿਰਫ ਤਰਨਤਾਰਨ ਦੀ ਪੁਲਿਸ ਨੂੰ, ਜਿਨ੍ਹਾਂ ਕੋਲੋਂ ਗੁੰਡਾਗਰਦੀ ਕਰਨ ਵਾਲਿਆਂ ਨੂੰ ਨੱਥ ਪਾਉਣ ਦੀ ਬਜਾਏ ਲੋਕਾਂ ਤੇ ਹੋ ਰਹੇ ਹਮਲਿਆਂ ਦਾ ਸਵਾਦ ਚੱਕ ਰਹੀ ਹੈ। ਇਸ ਘਟਨਾ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੀੜਿਤ ਨੌਜਵਾਨ ਇਕਬਾਲ ਸਿੰਘ ਦੀ ਮਾਤਾ ਰਜਿੰਦਰ ਕੌਰ ਨੇ ਦੱਸਿਆ ਕਿ ਮੇਰਾ ਲੜਕਾ ਫੋਨ ਤੇ ਗੱਲ ਕਰਦਾ ਹੋਇਆ ਆਪਣੇ ਘਰ ਨੂੰ ਆ ਰਿਹਾ ਸੀ ਕਿ ਅਚਾਨਕ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਸਮੇਤ ਸਾਡੇ ਲੜਕੇ ਦੇ ਗਲ ਪੈ ਗਏ ਅਤੇ ਜਿਸਨੇ ਆਪਣੀ ਜਾਨ ਬਚਾਉਣ ਲਈ ਆਪਣੇ ਘਰ ਵਿੱਚ ਭੱਜ ਆਇਆ। ਉਹਨਾਂ ਕਿਹਾ ਕਿ ਉਸ ਦੇ ਮਗਰੋਂ ਸਾਰੇ ਵਿਅਕਤੀ ਸਾਡੇ ਘਰ ਵਿੱਚ ਜਬਰੀ ਦਾਖਲ ਹੋ ਕੇ ਮੇਰੇ ਲੜਕੇ ਨਾਲ ਮਾਰ ਕੁਟਾਈ ਕਰਨ ਲੱਗ ਪਏ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਲਈ ਸਿਵਲ ਹਸਪਤਾਲ ਤਰਨਤਾਰਨ ਵਿਖੇ ਦਾਖਲ ਵੀ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਨਾਲ ਸਾਡਾ ਕੋਈ ਪੁਰਾਣਾ ਝਗੜਾ ਸੀ, ਜਿਸ ਦਾ ਰਾਜ਼ੀਨਾਮਾ ਹੋ ਚੁੱਕਾ ਹੈ, ਜਿਸ ਤੋਂ ਬਾਅਦ ਫਿਰ ਇਹਨਾਂ ਨੇ ਸਾਡੇ ਲੜਕੇ ਤੇ ਜਾਨਲੇਵਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਲੜਕੇ ਦੀ ਜਾਨ ਨੂੰ ਖਤਰਾ ਹੈ, ਮਗਰ ਪੁਲਿਸ ਹਮਲਾਵਰਾਂ ਤੇ ਕਾਰਵਾਈ ਨਹੀਂ ਕਰ ਰਹੀ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਜ਼ਰੂਰ ਇਸ ਮਾਮਲੇ ਵਿੱਚ ਸਿਆਸੀ ਰੰਗ ਚੜ੍ਹ ਰਹੇ ਹਨ।
ਮਹੱਲਾ ਜਸਵੰਤ ਸਿੰਘ, ਤਰਨਤਾਰਨ।
ਕੀ ਕੀ ਗੱਲਬਾਤ ਹੋਈ ਹੈ?
ਕੀ ਗੱਲ ਹੋਈ ਜੀ ਤੁਹਾਡੇ?
ਮੁੰਡਾ ਆਉਂਦਾ ਭਾਜੀ ਬਾਜ਼ਾਰੋਂ, ਫੋਨ ਤੇ ਗੱਲ ਕਰਦਾ ਆਉਂਦਿਆ ਸੀਗਾ ਤੇ ਉਹ ਮੁੰਡਾ ਮਗਰੋਂ ਆਇਆ ਵਾ ਤੇ ਉਹ ਆਉਂਦਾ ਹੀ ਇਹਨੂੰ ਪੈ ਗਿਆ ਮੁੰਡੇ ਸਾਡੇ ਨੂੰ। ਸਾਨੂੰ ਨਹੀਂ ਪਤਾ ਲੱਗਾ ਬਾਹਰ ਕੀ ਹੋਇਆ ਵਾ। ਗਲੀ ਤੱਕ ਅੰਦਰ ਆ ਗਿਆ, ਨਾਲ ਮੁੰਡੇ ਲੈ ਕੇ ਆ ਗਿਆ ਤੇ ਆ ਕੇ ਨਾ ਹਮਲਾ ਕਰਤਾ। ਉਹਨਾਂ ਕੋਲ ਕਿਰਪਾਨਾਂ ਵਾ, ਦਾਤਰ ਆ ਤੇ ਇੱਟਾਂ ਰੋੜੇ ਚਲਾਏ ਉਹਨਾਂ ਨੇ ਆ ਕੇ।
ਕਿੰਨੇ?
ਪੰਦਰਾਂ ਵੀਹ ਜਣੇ ਸੀਗੇ।
ਕੋਈ ਫੜਿਆ ਵੀ ਬੰਦਾ?
ਫੜਿਆ, ਇੱਕ ਮੁੰਡਾ ਫੜਿਆ ਸੀਗਾ, ਉਹਨੂੰ ਪੁਲਿਸ ਲੈ ਗਈ ਆ।
ਤੇ ਕੀ ਉਹਨੇ ਨਾਂ ਨੂੰ ਦੱਸਿਆ ਕੋਈ?
ਨਾ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਦੱਸੇ ਆ। ਕਹਿੰਦੇ ਸਾਨੂੰ ਸਾਰੇ ਪਰਿਵਾਰ ਨੂੰ ਪੈ ਗਏ, ਮੁੰਡੇ ਵੱਡੇ ਨੂੰ ਵੀ, ਤੇ ਦਾਤਰ ਮਾਰਿਆ, ਕਿਰਪਾਨ ਮਾਰੀ। ਅਸੀਂ ਇਹ ਮੰਗ ਕੀਤੀ ਵੀ ਸਾਨੂੰ ਉਨ- ਉਹਨਾਂ ਤੋਂ ਖਤਰਾ ਵਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸਾਡੇ ਮੁੰਡੇ ਬਾਹਰ ਅੰਦਰ ਫਿਰਦੇ ਆ, ਉਹ ਜੋ ਮਰਜ਼ੀ ਕਰ ਸਕਦੇ, ਤੁਹਾਨੂੰ ਸਾਨੂੰ ਧਮਕੀਆਂ ਦਿੰਦੇ ਆ।
ਨਾ ਜਿਨ੍ਹਾਂ ਨਾਲ ਮੇਰੀ ਰਾਤੀ ਗੱਲਬਾਤ ਹੋਈ, ਇਹ ਨਾ ਇਹਨਾਂ ਨਾਲ ਨਾ ਪੁਰਾਣੀ ਮੇਰੀ ਲ- ਰੰਜਿਸ਼ ਸੀ।
ਕਾਹਦੀ ਰੰਜਿਸ਼ ਸੀ?
ਹੈਂ?
ਕਾਹਦੀ ਰੰਜਿਸ਼?
ਇਹਨਾਂ ਨਾਲ ਪੁਰਾਣੀ ਹੋਈ ਸੀ, ਉਦੋਂ ਵੇਖਣ ਵਿਖਾਉਣ ਤੋਂ ਹੋਈ ਸੀ ਲੜਾਈ ਤੇ ਉਹ ਸਾਡਾ ਰਾਜੀਨਾਮਾ ਹੋ ਗਿਆ ਸੀ। ਤੇ ਇਹ ਨਾ ਕੱਲ ਮੈਂ ਘਰ ਬਾਹਰ ਫੋਨ ਤੇ ਗੱਲ ਕਰਨ ਡਿਆ ਹਾਂ ਤੇ ਇਹ ਪੰਦਰਾਂ ਵੀਹ ਆ ਗਏ ਤੇ ਮੈਂ ਭੱਜ ਕੇ ਘਰ ਨੂੰ ਵੜ ਗਿਆ ਅੰਦਰ ਨੂੰ। ਇਹ ਸਾਰੇ ਅੰਦਰ ਦਾਖਲ ਹੋ ਗਏ ਨਾ, ਮੇਰੇ ਸੱਟਾਂ ਮਾਰਨ ਲੱਗ ਗਏ ਸੀ।
ਕੀ ਨਾਂ ਜੀ ਉਹਨਾਂ ਦਾ?
ਉਹਨਾਂ ਦਾ ਨਾਂ ਹੈਗਾ ਇੱਕ ਬੱਤਾ, ਇੱਕ ਹੈਂਡਲ ਤੇ ਇੱਕ ਕਾਲੀ, ਤੇ ਬਾਕੀਆਂ ਦਾ ਮੈਨੂੰ ਪਤਾ ਲੱਗਾ ਜੋ ਮੇਰੇ ਸੱਟਾਂ ਮਾਰਤੀਆਂ ਨੇ ਦਾਤਰ ਕਿਰਪਾਨਾਂ ਇਹਨਾਂ ਨੇ, ਤੇ ਮੁੜ ਕੇ ਮੈਨੂੰ ਪਤਾ ਨਹੀਂ ਲੱਗਾ ਕਿੰਨੇ ਕਿੰਨੇ ਮਾਰੀਆਂ ਸੀ। ਮੈਂ ਡਿੱਗ ਕੇ ਬੇਹੋਸ਼ ਹੋ ਕੇ ਡਿੱਗ ਪਿਆ।
ਇਹ ਕਿੰਨੇ ਜਣੇ ਸੀ? ਕੁੱਲ ਕਿੰਨੇ ਜਣੇ ਸੀ?
ਇਹ ਹੈਗੇ ਦਸ ਪੰਦਰਾਂ ਜਣੇ ਹੈਗੇ ਸੀ।
ਇਸ ਸੰਬੰਧੀ ਡੀਐਸਪੀ ਸਿਟੀ ਸੁੱਚਾ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨੌਜਵਾਨ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ, ਉਸ ਦੀ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਬਾਕੀ ਦੀ ਜੋ ਵੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਅਜੇ ਉਹਨਾਂ ਦੇ ਮੈਡੀਕਲ ਰਿਪੋਰਟਸ ਨਹੀਂ ਆਈਆਂ, ਐਮ ਐਲ ਆਰ ਆਉਂਦੀਆਂ, ਫਿਰ ਉਹਦੇ ਮੁਤਾਬਕ ਜਿਹੜੀ ਉਹਦੇ ਬਣਦੀ ਕਾਰਵਾਈ ਉਹ ਕਰ ਦਿੰਦੇ ਆ। ਕੇਸ ਰਜਿਸਟਰ ਹੋਊਗਾ, ਜੋ ਜੋ ਸਟੇਟਮੈਂਟਸ ਲਿਖਾਉਣਗੇ ਜਾਂ ਜੋ ਜੋ ਐਮ ਐਲ ਆਰ ਹੋਣਗੀਆਂ, ਉਹਦੇ ਮੁਤਾਬਕ ਫਰਦਰ ਕਾਰਵਾਈ ਹੋ ਜਾਊਗੀ।
ਤਰਨਤਾਰਨ ਤੋਂ ਹਰਜਿੰਦਰ ਗੱਬਰ, jeeve punjab ਟੀਵੀ।